ਤਤ ਗੁਰ ਟਾਕ ਲਿਆ ਮੋਹੇ ਪਾਪੀ ਪੜਦਾ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜਿਨ੍ਹਾਂ ਦੀ ਨਦਰ ਰਹਿਮਤ صدਕਾ ਚੌਥੀ ਵਾਰੀ ਇੱਕੋ ਪਾਰਟੀ ਕੋ ਹਲਕੇ ਤੋਂ ਕਾਮਯਾਬੀ ਗੁਰੂ ਸਾਹਿਬ ਨੇ ਬਖਸ਼ੀ ਜਿੱਥੇ ਉਹਨਾਂ ਦਾ ਸ਼ੁਕਰਾਨਾ ਉਥੇ ਸਾਰੇ ਸੰਤਾ ਮਾ ਪੁਰਖਾਂ ਦਾ ਸ਼ੁਕਰਾਨਾ ਜਿਨ੍ਹਾਂ ਦੀ ਰਹਿਮਤ صدਕਾ ਤੇ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਇਹ ਕਾਮਯਾਬੀ ਬਖਸ਼ੀ ਕਿ ਮੈਂ ਇੱਕ ਵਾਰ ਫੇਰ ਉਸ ਪਾਰਲਮੈਂਟ 'ਚ ਚੌਥੀ ਵਾਰੀ ਮੈਂ ਸੌਂ ਚੱਕੀ ਐ ਅੱਜ ਗੁਰੂ ਸਾਹਿਬ ਦੇ ਚਰਨਾਚੇ ਆਹੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਪਹੁੰਚਾਉਣ ਵਾਸਤੇ ਦਿਨ ਰਾਤ ਇੱਕ ਕੀਤੀ ਗੁਰੂ ਸਾਹਿਬ ਵੀ ਜਿਵੇਂ ਮੇਰੀ ਝੋਲੀ 'ਚ ਰਹਿਮਤਾਂ ਬਖਸ਼ੀਆਂ ਉਹਨਾਂ ਦੀ ਝੋਲੀਆਂ 'ਤੇ ਰਹਿਮਤਾਂ ਨਾਲ ਨਿਵਾਜ਼ਦੇ ਬਸ ਆਹੀ ਅਰਦਾਸ ਹੈ ਸਾਡਾ ਬਹੁਤ ਬਹੁਤ ਪੰਜਾਬ 'ਚ ਹੋਰ ਜੁਵਾ ਮਰ ਰਹੇ ਆ 8 ਤੋਂ 10 ਜੁਵਾ ਮਰ ਰਹੇ ਆ ਕੀ ਕਹਾਂਗੇ ਇਸ 'ਤੇ ਮਾਣਯੋਗ ਭਾਈ ਜੀ ਇਹ ਬਹੁਤ ਤਰਸਦਾ ਹੈ ਕਿ ਪੰਜਾਬ ਦੇ ਕੀ ਹਾਲਾਤ ਹੋਣਗੇ وہی ਪੰਜਾਬ ਦੇ ਹਾਲਾਤ ਹੋ ਰਹੇ ਨੇ ਭਾਈ ਭਾਈ ਅਮਰਕਪੂਰ ਦੋ ਲੋਕ ਜਿੱਤੇ ਪਹੁੰਚ ਚੱਕੇ Thank <speaking in Spanish> you.